ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਪੁੰਨ ਕਰਨ ਦੀ ਤੇ ਰੋਜ਼-ਰੋਜ਼ ਜ਼ਰੂਰਤ ਹੈ, ਦਾਨ ਕਰਦੇ ਤੇ ਰੋਜ਼-ਰੋਜ਼ ਜ਼ਰੂਰਤ ਹੈ, ਲੋੜ ਹੈ, ਪਰ ਨਾਮ ਕਿਤੇ ਇੱਕ ਵਾਰੀ। ਸਤਿਗੁਰ ਪਾਤਸ਼ਾਹ ਆਖੋਗੇ ਕਿੱਥੇ ਲਿਖਿਆ ਵੀ ਇੱਕੋ ਵਾਰੀ? ਤੇ ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਏਕ ਵਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹੇ ਉਬਾਰਾ। ਜਿਹਨੇ ਇੱਕੋ ਵਾਰੀ ਆਪਣੇ ਹਿਰਦੇ ਦੇ ਅੰਦਰ ਤੇਰੇ ਨਾਮ ਨੂੰ ਸਾਂਭ ਲਿਆ ਹੈ ਨਾ, ਉਹਨੂੰ ਤੂੰ ਕਾਲ ਦੀ ਫਾਹੀ ਤੋਂ ਬਚਾ ਲਿਆ। ਇਹ ਜਪ ਤਪ ਕਰਨ ਦਾ, ਸਿਮਰਨ ਕਰਨ ਦਾ ਭਾਵ ਇਹੋ ਹੀ ਹੈ ਕਿ ਇੱਕ ਵਾਰੀ ਕਿਤੇ ਸਾਨੂੰ ਕਹਿਣਾ ਆ ਜਾਵੇ। ਭਗਤ ਕਬੀਰ ਜੀ ਦੇ ਜੀਵਨ ਦੀ ਇੱਕ ਘਟਨਾ ਚੇਤੇ ਹੈ। ਸਿਮਰਨ ਬੰਦਗੀ ਇੰਨੀ ਕੁ ਸੀ ਕਿ ਕਿਸੇ ਵੀ ਸਰੀਰਕ ਦੁੱਖ ਵਾਲੇ ਨੇ ਆਣਾ, ਆਤਮਿਕ ਦੁੱਖ ਵਾਲੇ ਨੇ ਆਣਾ, ਤੇ ਉਹਨਾਂ ਨੇ ਉਹਨੂੰ ਕਹਿਣਾ ਸ਼ਬਦ ਵੀ ਬੋਲ ਰਾਮ, ਉਹਨੇ ਰਾਮ ਆਖਣਾ, ਉਹਦਾ ਸਰੀਰਕ ਦੁੱਖ ਠੀਕ ਹੋ ਜਾਣਾ। ਇੱਕ ਦਿਨ ਭਗਤ ਕਬੀਰ ਜੀ ਘਰ ਨਹੀਂ ਸੀ, ਕੋਈ ਰੋਗੀ ਆ ਗਿਆ। ਉਹਨਾਂ ਮਾਤਾ ਜੀ ਨੂੰ ਆ ਕੇ ਬੇਨਤੀ ਕੀਤੀ, ਉਹ ਆਖਣ ਲੱਗੇ ਉਹ ਤੇ ਘਰ ਨਹੀਂ। ਕੋਈ ਸਮਾਂ ਉਡੀਕ ਕੀਤੀ, ਉਦੋਂ ਬਾਅਦ ਮਾਤਾ ਜੀ ਕਹਿੰਦੇ ਚਲੋ ਮੈਂ ਕੋਸ਼ਿਸ਼ ਕਰਦੀ ਹਾਂ, ਗੱਲ ਨੂੰ ਪਕੜ ਵਿੱਚ ਲਿਓ, ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਯਤਨ ਕਰਦੀ ਹਾਂ, ਮੈਨੂੰ ਪਤਾ ਉਹ ਕੀ ਕਹਿੰਦੇ ਨੇ। ਉਹਨਾਂ ਨੂੰ ਬਿਠਾ ਲਿਆ, ਆਖਣ ਲੱਗੇ ਕਹੋ ਰਾਮ। ਉਹ ਕਹਿੰਦੇ ਰਾਮ। ਕਹਿੰਦੇ ਠੀਕ ਹੋ ਗਏ? ਉਹ ਹੱਸ ਪਏ ਵੀ ਇੰਨੀ ਛੇਤੀ, ਇੰਨੀ ਛੇਤੀ, ਇੰਨੀ ਜਲਦੀ। ਕਹਿੰਦੇ ਜੀ ਨਹੀਂ ਹੋਏ। ਦੁਬਾਰਾ ਫੇਰ ਕਹਿੰਦੇ ਨੇ ਕਹੋ ਰਾਮ। ਕਹਿੰਦੇ ਠੀਕ ਹੋ ਗਏ? ਕਹਿੰਦੇ ਜੀ ਨਹੀਂ, ਕੋਈ ਖਾਸ ਫਰਕ ਨਹੀਂ ਪਿਆ। ਤੀਜੀ ਵਾਰੀ ਫੇਰ ਆਖਿਆ, ਆਖਣ ਲੱਗੇ ਕਹੋ ਰਾਮ। ਜਦੋਂ ਤੀਜੀ ਵਾਰੀ ਉਹਨਾਂ ਨੇ ਵੀ ਕਿਹਾ ਤੇ ਮਾਤਾ ਲੋਈ ਨੇ ਵੀ ਕਿਹਾ, ਤੇ ਉਹ ਉਹਨਾਂ ਨੇ ਆਖਿਆ ਮਾਤਾ ਅਸੀਂ ਬਿਲਕੁਲ ਤੰਦਰੁਸਤ ਹੋ ਗਏ ਹਾਂ। ਨਾਮ ਦੇ ਵਿੱਚ, ਪਰਮੇਸ਼ਰ ਨਾਮ, ਨਾਮ ਵਿੱਚ ਇੰਨੀ ਪਾਵਰ ਹੈ। ਪਰ ਜਦੋਂ ਭਗਤ ਕਬੀਰ ਜੀ ਘਰ ਆਏ ਤੇ ਮਾਤਾ ਲੋਈ ਜੀ ਬੜੇ ਫੁੱਲੇ ਨਾ ਸਮਾਉਣ ਵੀ ਅੱਜ ਤੇ ਕਮਾਲ ਹੋ ਗਈ, ਮੈਨੂੰ ਵੀ ਉਹ ਕੰਮ ਆ ਗਿਆ ਜਿਹੜਾ ਭਗਤ ਕਬੀਰ ਜੀ ਕਰਦੇ ਨੇ ਰੋਜ਼ ਹੀ। ਹੁਣ ਤੇ ਘਰ ਹੋਣ ਭਾਵੇਂ ਨਾ ਹੋਣ, ਹੁਣ ਤੇ ਜਿਹੜਾ ਆਵੇਗਾ ਉਹ ਖਾਲੀ ਨਹੀਂ ਜਾਇਆ ਕਰੇਗਾ। ਬੜੇ ਖੁਸ਼ ਹੋ ਕੇ ਆਪਣੇ ਵੱਲੋਂ ਦੱਸਿਆ ਉਹਨਾਂ ਨੇ। ਤੇ ਭਗਤ ਜੀ ਪੁੱਛਣ ਲੱਗੇ ਆਖਿਆ ਕੀ ਸੀ? ਕਹਿੰਦੇ ਰਾਮ ਆਖਿਆ, ਪਰ ਫਰਕ ਇੰਨਾ ਕਿ ਤੁਸੀਂ ਇੱਕੋ ਵਾਰੀ ਕਹਿੰਦੇ ਹੋ, ਮੈਨੂੰ ਤਿੰਨ ਵਾਰੀ ਕਹਿਣਾ ਪਿਆ। ਕਹਿੰਦੇ ਕਮਾਲ ਕਰਤੀ, ਇੰਨਾ ਸਸਤਾ ਨਹੀਂ, ਪਰਮੇਸ਼ਰ ਦਾ ਨਾਮ ਇੰਨਾ ਸਸਤਾ ਨਹੀਂ, ਉਹ ਇੱਕੋ ਵਾਰੀ ਕਹਿਣਾ ਹੀ ਕਾਫੀ ਹੈ। ਜਿਹੜਾ ਉਹਨਾਂ ਨੇ ਜਵਾਬ ਦਿੱਤਾ ਬਾ ਕਮਾਲ ਸੀ। ਉਹ ਕਹਿੰਦੇ ਆਖਿਆ ਇੱਕੋ ਵਾਰੀ ਹੈ, ਪਰ ਇੱਕ ਵਾਰੀ ਆਖਿਆ ਜਾਵੇ ਇਹਦੇ ਵਾਸਤੇ ਜ਼ਰੂਰਤ ਪੈ ਗਈ ਤਿੰਨ ਵਾਰੀ ਕਹਿਣ ਦੀ।
ਲੋੜ ਪੈ ਗਈ ਤਿੰਨ ਵਾਰੀ ਕਹਿਣ ਦੀ, ਇੱਕੋ ਵਾਰੀ ਆਖਣ ਵਾਸਤੇ ਜ਼ਰੂਰਤ ਪੈਂਦੀ ਹੈ ਬਾਰ-ਬਾਰ ਵਾਹਿਗੁਰੂ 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 ਕਰਨ ਦੀ। ਕਿਤੇ ਇੱਕ ਵਾਰੀ ਕਹਿਣ ਦੀ ਜਾਚ ਆ ਜਾਵੇ, ਕਿਤੇ ਇੱਕ ਵਾਰੀ ਕਹਿਣ ਦੀ ਮੱਤ ਆ ਜਾਵੇ। ਸਤਿਗੁਰੂ ਜੀ ਨੇ ਤੇ ਇਹੋ ਹੀ ਸ਼ਬਦ ਕਹੇ ਨਾ ਕਿ ਏਕ ਸ਼ਬਦ ਮੇਰੇ ਪ੍ਰਾਣ ਬਸਤਾ ਹੈ, ਤੇ ਕਿਹਾ ਨਹੀਂ ਕਿ ਬੜੇ ਸ਼ਬਦ ਕਿਤੇ ਵਸਣ ਤਾਂ ਗੱਲ ਬਣੇਗੀ। ਇੱਕੋ ਹੀ ਸ਼ਬਦ ਜਿਹੜਾ ਜੀਵਨ ਨੂੰ ਤਬਦੀਲ ਕਰਕੇ ਰੱਖ ਦੇਵੇਗਾ, ਬਦਲ ਕੇ ਰੱਖ ਦੇਵੇਗਾ। ਜ਼ਰੂਰਤ ਹੈ ਗੁਰਮਤਿ ਦੇ ਸਿਧਾਂਤ ਨੂੰ ਸਮਝਣ ਦੀ। ਕਦੇ ਵੀ ਕਿੰਤੂ ਨਹੀਂ ਜੀਵਨ ਦੇ ਵਿੱਚ। ਮੈਂ ਕੱਲ ਭਾਈ ਸਾਹਿਬ ਨਾਲ ਇੱਕ ਵਿਚਾਰ ਸਾਂਝੀ ਕਰ ਰਿਹਾ ਸੀ, ਭਾਈ ਮਨਜੀਤ ਸਿੰਘ ਮੇਰੇ ਨਾਲ ਕੋਈ ਗੱਲ ਸਾਂਝੀ ਕਰਦੇ ਪਏ ਸੀ। ਮੈਂ ਕਿਹਾ ਮੈਨੂੰ ਦੋ ਪੰਕਤੀਆਂ ਸੁਖਮਨੀ ਸਾਹਿਬ ਦੀਆਂ ਮੈਂ ਪਕੜ ਦੇ ਵਿੱਚ ਲੈ ਲਈਆਂ ਨੇ। ਉਹ ਕਹਿੰਦੇ ਉਹ ਕਿਹੜੀਆਂ? ਮੈਂ ਕਿਹਾ ਇੱਕ ਮੈਂ ਇਹ ਪੰਕਤੀ ਆਪਣੀ ਪਕੜ ਵਿੱਚ ਲਈ ਹੈ ਕਿ ਜੋ ਹੋਵਾ ਹੋਵਤ ਸੋ ਜਾਣੈ, ਜੋ ਹੋਇਆ ਹੈ ਉਹ ਹੋਣਾ ਹੀ ਸੀ, ਜੋ ਹੋ ਰਿਹਾ ਹੈ ਉਹ ਹੋਣਾ ਹੀ ਹੈ। ਕਹਿੰਦੇ ਦੂਸਰੀ, ਮੈਂ ਕਿਹਾ ਅੱਜ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਆਪਦੇ ਵੱਲੋਂ ਕੋਈ ਸ਼ਬਦ ਨਹੀਂ ਕਹਿਣੇ। ਕਹਿੰਦੇ ਕਾਰਨ? ਮੈਂ ਕਿਹਾ ਸਤਿਗੁਰ ਕਹਿੰਦੇ ਨੇ ਜੋ ਕੁਛ ਕਹਿਣਾ ਸੋ ਆਪੇ ਕਹੈ, ਜੇ ਕੋਈ ਤੁਹਾਨੂੰ ਕੁਛ ਕਹਿੰਦਾ ਪਿਆ ਤੁਸੀਂ ਜਵਾਬ ਦੇ ਨਾ ਬਣੋ, ਤੁਹਾਡਾ ਜਵਾਬ ਗੁਰੂ ਆਪੇ ਦੇਵੇਗਾ। ਤੇ ਜਦੋਂ ਗੁਰੂ ਜਵਾਬ ਦੇਵੇਗਾ ਉਹ ਐਸਾ ਜਵਾਬ ਦੇ ਦੇਵੇਗਾ ਉਸ ਨੂੰ ਜਿਹੜਾ ਕਿਸੇ ਦਾ ਹਿਰਦਾ ਪਿਆ ਦੁਖਾਉਂਦਾ ਹੈ, ਐਸਾ ਜਵਾਬ ਦੇ ਦੇਵੇਗਾ ਸ਼ਾਇਦ ਉਸ ਜਵਾਬ ਨੂੰ ਝੱਲ ਨਹੀਂ ਸਕੇਗਾ, ਬਰਦਾਸ਼ਤ ਨਹੀਂ ਕਰ ਸਕੇਗਾ। ਇਸ ਕਰਕੇ ਇਸ ਚੀਜ਼ ਨੂੰ ਵਿਚਾਰ ਕੇ ਮਾਲਕ ਤੇ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਆਪਣੇ ਜੀਵਨ ਨੂੰ ਸੰਭਾਲਣ ਦਾ ਯਤਨ ਕਰੀਏ। ਸਤਿਗੁਰ ਕਹਿੰਦੇ ਮੇਰੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਗਿਆ, ਮੇਰਾ ਹੀਅਰ ਹੈ ਰਤਨ ਨਾਮ ਹਰ ਵਸਿਆ। ਕਦੋਂ? ਜਦੋਂ ਗੁਰ ਹਾਥ ਧਰਿਓ ਮੇਰੇ ਮਾਥੈ, ਜਦੋਂ ਮੇਰੇ ਮੱਥੇ ਤੇ ਮੇਰੇ ਸਿਰ ਤੇ ਮੇਰੇ ਗੁਰੂ ਨੇ ਹੱਥ ਰੱਖ ਦਿੱਤਾ ਤੇ ਉਹਦੇ ਨਾਲ ਹੋਇਆ ਕੀ? ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ, ਗੁਰੂ ਨਾਮ ਦਿਓ ਰਿਨ ਲਾਥਾ। ਜਿਹੜਾ ਜਨਮੋਂ ਜਨਮਾਂਤਰਾਂ ਦਾ ਚੜਿਆ ਹੋਇਆ ਕਰਜ਼ਾ ਸੀ, ਆਖੋਗੇ ਕਰਜ਼ਾ ਕਾਹਦਾ? ਸਤਿਗੁਰੂ ਜੀ ਦਾ ਇੱਕ ਬਚਨ ਸਾਂਝਾ ਕਰਾਂ, ਮੈਂ ਟਾਈਮ ਜ਼ਿਆਦਾ ਲੈ ਰਿਹਾ ਪਰ ਦੋ ਮਿੰਟ ਵਿੱਚ ਸਮਾਪਤੀ ਕਰਾਂਗਾ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਫਰਕ ਇੰਨਾ ਕੁ ਹੈ, ਮੈਨੂੰ ਭਗਤ ਫਰੀਦ ਜੀ ਦੇ ਬਚਨ ਚੇਤੇ ਆ ਜਾਂਦੇ ਨੇ ਕਿ ਸਾਨੂੰ ਆਪਣਾ ਮਨ ਪੜ੍ਹਨਾ ਨਹੀਂ ਆਉਂਦਾ, ਦੂਜੇ ਦਾ ਵੇਖਣਾ ਆਉਂਦਾ ਹੈ। ਆਪਣੇ ਗਿਰੀਵਾਨ ਦੇ ਵਿੱਚ ਝਾਤੀ ਨਹੀਂ ਮਾਰਨੀ ਆਉਂਦੀ, ਦੂਜਿਆਂ ਦੀ ਨਜ਼ਰ ਆਉਂਦੀ ਹੈ। ਭਗਤ ਫਰੀਦ ਜੀ ਦਾ ਬੜਾ ਪਿਆਰਾ ਬਚਨ ਹੈ। ਉਹ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਬੜਾ ਸਮਝਦਾਰ ਹੈ, ਜੇ ਤੂੰ ਬੜਾ ਸਿਆਣਾ ਹੈ, ਜੇ ਤੂੰ ਬੜੀ ਅਕਲ ਰੱਖਦਾ ਹੈ, ਤੂੰ ਬੜੀ ਸੋਝੀ ਰੱਖਦਾ ਹੈ, ਤੇ ਇੱਕ ਗੱਲ ਮੇਰੀ ਨੋਟ ਕਰ ਲੈ, ਕਾਲੇ ਲੇਖ ਨਾ ਵੇਖ, ਦੂਜਿਆਂ ਦੇ ਔਗਣ ਨਾ ਵੇਖ।
ਦੂਜਿਆਂ ਦੀਆਂ ਗਲਤੀਆਂ ਨਾ ਵੇਖ, ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਉਹ ਕਰ। ਆਪ ਲੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ, ਦੇਖ ਤੈਨੂੰ ਫੇਰ ਪਤਾ ਲੱਗੇਗਾ। ਓਸ਼ੋ ਲਿਖਦਾ, ਜਦੋਂ ਤੁਸੀਂ ਆਪਣੇ ਹੱਥ ਦੀ ਇੱਕ ਉਂਗਲੀ ਕਿਸੇ ਤੇ ਚੁੱਕਦੇ ਹੋ ਤੇ ਤੁਹਾਡੇ ਹੱਥ ਦੀਆਂ ਤਿੰਨ ਉਂਗਲਾਂ ਤੁਹਾਡੇ ਵੱਲ ਇਸ਼ਾਰਾ ਕਰ ਰਹੀਆਂ ਹੁੰਦੀਆਂ ਨੇ। ਉਹ ਤੇ ਇੱਕ ਗੁਨਾਹਗਾਰ ਹੈ, ਉਹਦੇ ਤੇ ਇੱਕ ਗੁਨਾਹ ਹੈ, ਤੁਹਾਡੇ ਤਿੰਨ ਗੁਨਾਹ ਨੇ। ਤੇ ਜਦੋਂ ਇਸ ਗੱਲਾਂ ਦੀ ਸਮਝ ਆ ਗਈ, ਇਹਨਾਂ ਵਿਚਾਰਾਂ ਦੀ ਸਮਝ ਆ ਗਈ, ਫਿਰ ਸਾਡੀ ਉਂਗਲ ਜਿਹੜੀ ਹੈ ਉਹ ਕਿਸੇ ਤੇ ਨਹੀਂ ਉੱਠੇਗੀ, ਇਕੱਠੀ ਹੋ ਜਾਵੇਗੀ। ਅਸੀਂ ਵੀ ਗੁਨਾਹਗਾਰ, ਅਸੀਂ ਵੀ ਅਪਰਾਧੀ ਹਾਂ। ਤੇ ਸਤਿਗੁਰ ਕਹਿੰਦੇ, ਆਖਿਆ ਕਰ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਗੁਰੂ ਕਿਰਪਾ ਕਰਨ ਸਾਨੂੰ ਗੁਰੂ ਸ਼ਬਦਾਂ ਦੀ ਸਮਝ ਆ ਜਾਵੇ, ਤਾਂ ਜੋ ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ, ਇਹ ਅਵਸਥਾ ਨੂੰ ਪ੍ਰਾਪਤ ਹੋ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੀਬੀ ਗੁਣਗੁਣ ਕੌਰ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰਬਾਣੀ ਹਰਜਸ ਕੀਰਤਨ ਦੇ ਨਾਲ ਜੋੜਿਆ। ਨਾਸ਼ਤਾ ਤਿਆਰ ਹੈ, ਸਮੂਹ ਸੰਗਤਾਂ ਨੇ ਕਰਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।